ਇਹ ਇਹ ਜੋ ਅੱਜ ਅਸੀਂ ਇੱਥੇ ਗੁਰੂ ਗੁਰੂਕਬਾਦਰ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜੋ ਸਾਨੂੰ ਸਨਮਾਨ ਵਾਸਤੇ ਇੱਥੇ ਬੁਲਾਇਆ ਸੀਗਾ ਤੇ ਉਹਦੇ ਹਿੱਸੇ ਦੇ ਤੇ ਅਸੀਂ ਨਾਲ ਹੀ ਪ੍ਰੈਸ ਕਾਨਫਰੰਸ ਹੈ ਤੇ ਇਹ ਜਿਹੜੀ ਸਾਡੀ ਕੌਮ ਨੂੰ ਜਿਹੜੇ ਦਰਪੇਸ਼ ਸਮੱਸਿਆਵਾਂ ਫੇਸ ਕਰ ਰਹੀ ਆ ਕਿ ਜਿਹੜਾ ਸਾਨੂੰ ਕਿਤੇ ਵੀ ਕੋਈ ਨਿਆਂ ਦੀ ਆਸ ਨਹੀਂ ਗਈ ਇਹ ਹੁਣੇ ਸਰਬਜੀਤ ਸਿੰਘ ਹੁਣ ਅਨ ਤੁਸੀਂ ਉੱਥੇ ਸੁਣਿਆ ਕਿ ਉਹ ਪਾਰਲੀਮੈਂਟ 'ਚ ਵੀ ਗਏ ਤੇ ਉੱਥੇ ਵੀ ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਨਹੀਂ ਦਿੰਦਾ ਗਿਆ ਤੇ ਇਸ ਕਰਕੇ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਤੇ ਇਸ ਇਹਦੇ ਵਾਸਤੇ ਹੀ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗਾ ਜਗਾ ਤੇ ਅਸੀਂ ਜਾ ਰਹੇ ਹਾਂ ਸਾਰਿਆਂ ਨੂੰ ਆਪਣੇ ਸੰਤਾਂ ਨੂੰ ਜੋੜ ਰਹੇ ਹਾਂ ਤੇ 19 ਤਰੀਕ ਨੂੰ ਅਸੀਂ ਜੋ ਪੰਥਕਾ ਕੱਤਰਤਾ ਰੱਖੀ ਆ ਤੇ ਜਿਹੜੇ ਜੋ ਸਾਡੇ ਨਾਲ ਹੋ ਰਿਹਾ ਉਹਦਾ ਉਹ ਉਹਦੇ ਉਹਦੇ ਖਿਲਾਫ ਅਸੀਂ ਕਿਦਾਂ ਲੜਾਈ ਲੜਨੀ ਆ ਕਿਦਾਂ ਇਨਸਾਫ ਲੈਣਾ ਉਹਦੇ ਵਾਸਤੇ ਅਸੀਂ ਜਿਹੜੀ 19 ਤਰੀਕ ਦੀ ਪੰਥਕਾ ਕੱਤਰਤਾ ਰੱਖੀ ਆ ਤੇ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਸੰਗਤਾਂ ਨੂੰ ਪ੍ਰੇਰ ਰਹੇ ਹਾਂ ਕਿ ਉਹ ਸਹਿਯੋਗ ਦੇਣ ਔਰ ਉੱਥੇ ਵੱਧ ਵੱਧ ਪਹੁੰਚਣ ਪੇਂਚਾਪ ਪੂਰੇ ਪੰਜਾਬ ਚੋਂ ਆ ਰਹੀ ਜਿਹੜੀ ਸਰਗਤ ਆ ਰਹੀ ਉਹ ਤੇ ਪਹੁੰਚ ਗਈ ਜੀ ਬਾਰੋ ਵੀ ਆ ਨਹੀਂ ਇਹ ਸਾਡਾ ਮੇਨ ਟਾਰਗੇਟ ਤੇ ਇੱਥੇ ਨੇੜੇ-ਤੇੜੇ ਤੋਂ ਹੀ ਆ ਜਦੋਂ ਲਾਗੋ ਹੋਵੇ ਸਿਰ ਬਾਰੋ ਵੀ ਕੁਝ ਜਿੱਤ ਸਕਦੇ ਆ ਕੋਈ ਖਾਸ ਬੰਦੇ ਤੋਂ ਜਰੂਰ ਆਉਣ ਜਿਆਦਾ ਸਾਡਾ ਜਲੰਧਰ ਦਵਾਬਾ ਜੋ ਨੇੜੇ ਤੋਂ 100 ਕਿਲੋਮੀਟਰ 100 ਕਿਲੋਮੀਟਰ ਦੇ ਏਰੀਆ ਦੇ ਵਿੱਚੋਂ ਜਿਹੜੇ ਥੋੜੇ ਆਰਾਮ ਨਾਲ ਆ ਸਕਦੇ ਆ ਕਿ ਦੂਰ ਤੋਂ ਆਉਣਾ ਉਹਨਾਂ ਦੇ ਸਾਧਨਾਂ ਦੀ ਹੋਰ ਚੀਜ਼ਾਂ ਦੀ ਜਿਹੜੀ ਸਾਡੀ એનર્ਜੀ ਜ਼ਿਆਦਾ ਇਹ ਲਗਦੀ ਉਹ ਤੋਂ ਅਸੀਂ ਸੋਚਦੇ ਹਾਂ ਕਿ ਛੜੇ ਨੇੜੇ ਨੇੜੇ ਤੇੜ ਤੋਂ ਜ਼ਿਆਦਾ ਬਾਕੀ ਸਾਰਿਆਂ ਨੂੰ ਖੁੱਲਾ ਸੱਦਾ ਕਿ ਕਿਤੇ ਵੀ ਆ ਸਕਦਾ ਕੋਈ ਕਿੰਨੀ ਸੰਗਤ ਦੇ ਆਉਣ ਦੀ ਉੱਥੇ ਪਹੁੰਚਣ ਦੀ ਸੰਭਾਵਨਾ ਹੈ ਸਰ ਮੇਰੇ ਖਿਆਲ ਹੈ ਕਿ ਕੋਈ ਇਦਾਂ ਦਾ ਤਾਂ ਕੋਹ ਅਨੁਮਾਨ ਨਹੀਂ ਫਿਰ ਵੀ ਕਾਫੀ ਮੇਰੇ ਖਿਆਲ ਸੰਗਤ ਆ ਜਾਣੀ ਬਹੁਤ ਸੰਗਤ ਆ ਜਾ ਸ਼ਾਹਵਾਸੀ ਜਿੱਥੇ ਵੀ ਜਾਣਦੇ ਆ ਬਹੁਤ ਸੰਗਤਾਂ ਚ ਬਹੁਤ ਪ੍ਰੇਮੀਆਂ ਸੰਗਤ ਬਹੁਤ ਵੱਡੀ ਗਿਣਤੀ ਜਾਊਗੀ ਜੀ ਭਾਈ ਅਮਰਪਾਲ ਸਿੰਘ ਜੀ ਦੀ ਰਿਹਾਈ ਨੂੰ ਲੈ ਕੇ ਕੋਈ ਅੱਗੇ ਵਧੀ ਕੋਈ ਗੱਲਬਾਤ ਹਾਂਜੀ ਇਹ ਦੇਚ 28 ਤਰੀਕ ਇਸ ਮਹੀਨੇ ਦੀ ਜਿਹੜੇ ਕੋਰਟ 'ਚ ਵੀ ਐਨਐਸਏ ਦੇ ਖਿਲਾਫ ਜਿਹੜੀ ਸਾਡੀ ਪਟੀਸ਼ਨ ਪਾਈ ਹੋਈ ਆ ਉਹਦੀ ਸੁਣਵਾਈ ਆ ਤੇ ਸਾਨੂੰ ਉਮੀਦ ਆ ਕਿ ਸ਼ਾਇਦ ਜਲਦੀ ਉਹ ਐਨਐਸਏ ਖਤਮ ਹੋਊਗੀ ਤੇ ਅੰਮ੍ਰਿਤਪਾਲ ਸਿੰਘ ਵੀ ਆ ਰਹੇ ਨੇ ਨਹੀਂ ਤੁਹਾਡੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਜਿਹੜੀ ਜੇਲ ਹੈਗੀ ਉੱਥੇ ਲਿਆਂਦਾ ਜਾਵੇ ਦਿਗਲੂਗਾ ਨੇ ਅਸੀਂ ਤੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਡਿਗਰੂ ਘਰ ਤੋਂ ਇੱਥੇ ਲਿਆਉਣ ਦੇ ਨਹੀਂ ਉਹਨਾਂ ਨੂੰ ਛੱਡਿਆ ਜਾਣਾ ਛੱਡਿਆ ਜਾਣਾ ਜਿੰਨਾ ਜ਼ਿਕਰ ਅੰਦਰ ਹੈਗੇ ਉਹਨਾਂ ਜ਼ਿਕਰ ਚਲੋ ਪੰਜਾਬ ਚ ਆ ਜਾਂਦਾ ਨਹੀਂ ਉਹ ਤੇ ਤੁਸੀਂ ਦੇਖੋ ਸਰਕਾਰ ਦੀ ਢੀਠਤਾ ਹੀ ਅਸੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ ਮੈਂ ਗੱਲਾਂ ਕਰਦੀ ਸੀ ਤੇ ਉਹਨਾਂ ਨੂੰ ਦਿੱਲੀ ਦਿੱਲੀ ਲਿਆ ਕੇ ਵੀ ਸ਼ਬਦ ਕੀਤਾ ਜਾ ਸਕਦਾ ਹੈ ਦਿੱਲੀ ਤੋਂ ਉਹ ਪਾਰਲੀਮੈਂਟ ਜਾ ਸਕਦੇ ਸੀ ਜੇ ਕੁਝ ਟਾਈਮ ਲਈ ਉਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ ਤਾਂ ਉਹਨਾਂ ਚਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਬਣਦੇ ਆ ਪਾਰਲੀਮੈਂਟ ਚ ਲੋਕਾਂ ਨੇ ਉਹਨਾਂ ਦੀ ਨਿਮਾਇੰਦਗੀ ਕਰਨ ਦਾ ਉਹ ਵੀ ਖੋਇਆ ਜਾ ਰ ਦੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਲੱਗਿਆ ਮੁੱਢੇਨ ਪੱਲਾ ਕੀ ਗੱਲ ਬਾਤ ਤੁਹਾਡੇ ਨਾਲ ਕੀ ਮੈਜ ਜੀ ਉੱਥੇ ਨਾ ਲੈਟਰ ਦਿੱਤਾ ਸੀ ਉੱਥੇ ਲਿਖਦਾ ਸਲਿੱਪ ਦੇਣੀ ਪੈਂਦੀ ਆ ਬੋਲਣ ਵਾਸਤੇ ਤੇ ਮੈਂ ਉਸ ਤੇ ਆਪਣਾ ਨਾਮ ਲਿਖ ਕੇ ਦੇ ਦਿੱਤਾ ਤੇ ਉਹ ਜਿਹੜਾ ਜਿਹਨੂੰ ਦਿੱਤੀ ਸੀ ਸਲਿੱਪ ਉਹ ਆਏ ਮੇਰੇ ਕੋਲੇ ਕਹਿੰਦੇ ਕਿਸ ਤੇ ਬੋਲਣਾ ਹੈ ਮੁੱਦਾ ਲਿਖੋ ਮੈਂ ਕਹਾਂ ਜੀ ਐਵੇਂ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਆ ਤੇ ਮੈਂ 2 ਘੰਟੇ ਬੈਠਾ ਰਿਹਾ 11:30 ਤੋਂ 1:30 ਵਜੇ ਤੱਕ ਫਿਰ ਲੰਚ ਟਾਈਮ ਹੋ ਗਿਆ ਚਲੋ ਮੈਂ ਕਿਹਾ ਵੀ ਅੱਜ ਕੱਲ੍ਹ ਹੁੰਦਾ ਹਾਂਗਾ ਅਗਲੇ ਦਿਨ ਵੀ ਮੈਂ ਦਿੱਤਾ ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ ਜਿਹੜੇ ਉੱਥੇ ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ ਤੁਸੀਂ ਨਹੀਂ ਬੋਲ ਸਕਦੇ ਮੈਂ ਅੰਮ੍ਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਉੱਤੇ ਹਾਂਜੀ ਹਾਂਜੀ ਕਹਿੰਦੇ ਜੀ ਇਹ ਸੈਂਸਿਟਿਵ ਮੁੱਦਾ ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ ਵੀ ਅਸੀਂ ਇਹ ਬਲਾ ਨਹੀਂ ਸਕਦੇ ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਸੀਰੋ ਆਫਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ ਤੁਸੀਂ ਤਾਂ ਬੋਲ ਸਕਦੇ ਹੋ ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ ਜਾਂ ਇਸ ਤੋਂ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਆ ਜਦੋਂ ਤੁਸੀਂ ਬਾਹਰ ਹੋਵੇਂ ਉਹ ਸੈਸ਼ਨ ਖਤਮ ਕਰਕੇ ਬਾਹਰ ਆਏ ਮੀਡੀਆ ਨਾਲ ਗੱਲਬਾਤ ਹੋਈ ਹੋ ਨਹੀਂ ਮੇਰੀ ਮੀਡੀਆ ਉੱਥੇ ਗੱਲ ਹੋਈ ਸੀ ਪੰਜਾਬ ਭਗਨ ਹੋਈ ਸੀ ਗੱਲ মিডিਆ ਨਾਲ ਤੇ ਬਸ ਆਹੀ ਗੱਲ ਨਹੀਂ ਬੋਲਣ ਦਿੰਦੇ ਨਾ ਬੋਲਣ ਵੀ ਨਹੀਂ ਦਿੰਦੇ ਹੁਣ ਏਟਲੀਸਟ ਅਸੀਂ ਇਹ ਇੱਕ ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨਮਾਇंदे ਆ ਨਾ ਲੋਕਾਂ ਦੇ ਚੁਣੇ ਹੋਏ ਐਮਪੀ ਆ ਏਟਲੀਸਟ ਉਹਨਾਂ ਨੂੰ ਸੈਸ਼ਨ ਦਾ ਅਟੈਂਡ ਕਰਨ ਦਿੱਤਾ ਜਾਵੇ ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ ਸਰਕਾਰ ਬਣੋ ਕੋਈ ਸਿੱਧੇ ਤੌਰ ਤੇ ਕਿਸੇ ਸਮਝੌਤੇ ਲਈ ਤਾਂ ਨਹੀਂ ਕੋਈ ਦਬਾਅ ਆ ਜਾ ਰਿਹਾ ਹੈ ਨਹੀਂ ਕੋਈ ਐਸੀ ਜੀ ਕੋਈ ਗੱਲ ਨਹੀਂ ਹੈ ਜੀ ਮੇਰੇ ਮੇਰੇ ਨਾਲ ਤਾਂ ਕੋਈ ਐਸੀ ਗੱਲ ਨਹੀਂ ਹੈ ਹਾਂ ਖਾਲਸਾ ਜੀ ਜਿਵੇਂ ਤੁਸੀਂ ਕਹਿ ਰਹੇ ਪਾਲਪੁਰਾ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀ ਕਿ ਟੀਐਮਪੀ ਜਿਹੜੀ ਉਹ ਰਾਤ ਕੀਤੀ ਜਾਵੇ ਉਹ ਤਾਂ ਕੈਨਸਲ ਹੋ ਗਈ ਜੀ ਹਾਂ ਉਹ ਤਾਂ ਕੋਈ ਬੇਸ ਹੀ ਕੋਈ ਨਹੀਂ ਸੀ ਉਹ ਜਿਹੀ ਹੋਣਾ ਕੋਈ ਬਿਨਾ ਵਜਾ ਉੱਠ ਕੇ ਇਹੋ ਜਿਹੇ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤੁਹਾਨੂੰ ਪਤਾ ਹੀ ਕੀ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹਨਾਂ ਪੀਪਰ ਨਾਮਿਨੇਸ਼ਨ ਫਾਰਮ ਭਰੇ ਆ ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਨੰਕੇ ਸਾਰਾ ਕੁਝ ਹੋਇਆ ਉਹਦੇ ਤੋਂ ਬਾਅਦ ਸਾਰਾ ਕੁਝ ਜਿਹੜਾ ਲੋਕਾਂ ਨੇ ਬਡੀ ਦਦਾਜ ਵੋਟਾਂ ਪਾ ਕੇ ਜਤਾਇਆ ਉਹਨਾਂ ਨੇ ਸਾਰਾ ਕੁਝ ਜੁੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ ਤੇ ਉਹਦੇ ਤੇ ਐਵੇਂ ਕੋਈ ਕੁੰਤੂਪਨਤੂ ਕਰੀ ਜਾਏ ਤੇ ਅਪੇ ਅਦਾਲਤਾਂ ਨੂੰ ਜਵਾਬ ਜਿੱਦਾਂ ਕਿ ਦਿੱਤਾ ਜੇ ਹੋਣ ਵਾਲੇ ਸਮੇਂ ਚ ਵੀ ਕੋਈ ਇਦਾਂ ਦੀ ਗੱਲ ਹੁੰਦੀ ਤੇ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਆ ਜਵਾਬ ਕੋਈ ਖਾਲਸਾ ਜੀ ਇੱਕ ਮਿੰਟ ਕੋਈ ਵੀ ਅਮਰਿਤਪਾਲ ਸਿੰਘ ਬੁਰਾ ਉੱਪਰ ਜ਼ਿਕਰ ਉਹਨਾਂ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ ਭਾਵੇਂ ਉਹ ਸਾਬਕਾ ਸੀਐਮ ਚੰਦਰ ਸਿੰਘ ਚੰਨੀ ਗੂਣ ਜਾਂ ਫਿਰ ਕੋਈ ਹੋਰ ਹੋਵੇ ਤੇ ਉਹਨਾਂ ਦੇ ਖਿਲਾਫ ਕਈ ਜਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਅਮਰਿਤਪਾਲ ਸਿੰਘ ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮਖਿਆਲੀ ਲੋਕ ਸੀਗੇ ਜਿਸ ਕਾਰਨ ਉਹਨੂੰ ਵੋਟਾਂ ਪਈਆਂ ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾਵਾ ਵੀ ਰਹੇ ਨੇ ਭਾਈ ਅਮਰਿਤਪਾਲ ਸਿੰਘ ਨੂੰ ਜਿਤਾ ਕੇ ਐਸਐਨਐਸ ਦੀ ਵਜ੍ਹਾ ਕੋਣ ਕਹਿੰਦਾ ਪਛਤਾਵਾ ਇਹ ਇਹ ਚੀਜ਼ ਹੈ ਕਿ ਲੋਕਾਂ ਜੋ ਲੋਕਾਂ ਨੇ ਉਸ ਗੱਲ ਦਾ ਜੋ ਹੈ ਅਮਰਿਤਪਾਲ ਦੇ ਉੱਪਰ ਐਨਐਸਐਸ ਐਨਐਸਐਸ ਕੋਈ ਨਹੀਂ ਪਛਤਾਵਾ ਰਹੇ ਐਨਐਸਐਸ ਲਗਾਈ ਗਈ ਜਦੋਂ ਵੀ ਉਹਦਾ ਵੀ ਲੋਕਾਂ ਨੇ ਉਸ ਟਾਈਮ ਤੇ ਵੀ ਵਿਰੋਧ ਕੀਤਾ ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜੋਰਾਂ ਤੇ ਸੀ ਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ ਹੁਣ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤੇ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ اظہار ਕੀਤਾ ਜਾਂ ਅਮਰਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹ ਉਹ ਉਹਨਾਂ ਨੇ ਪ੍ਰਗਟ ਕੀਤਾ ਉਹਨਾਂ ਸਾਰਿਆਂ ਨੇ ਸਰ ਸਾਹਿਬ ਜੀ ਇੱਕ ਮਿੰਟ ਆ ਰੱਖ ਲੈਣ ਦੋ ਬਹੁਤ ਵੱਡੀ ਗਿਣਤੀ ਚ ਉਹਨਾਂ ਨੇ ਜਿਹੜਾ ਜਿੱਤਾਇਆ ਤੇ ਮੇਰਾ ਖਿਆਲ ਹੈ ਕਿ ਲੋਕਾਂ ਚ ਤੇ ਉਸ ਦੀ ਕੋਈ ਨਰਾਸ਼ਤਾ ਵਾਲੀ ਗੱਲ ਨਹੀਂ ਲੋਕਾਂ ਤਾਂ ਸਰਕਾਰ ਪਰ ਤੇ ਨਰਾਸ਼ਤਾ ਹੈ ਕਿ ਤੁਸੀਂ ਅਹੀਂ ਜਿਹੜੇ ਵੱਡੀ ਬਹੁਤ ਮਤਨਾ ਜਿਤਾਇਆ ਹੋਇਆ ਕਿ ਤੁਸੀਂ ਉਹਨੂੰ ਛੱਡ ਨਹੀਂ ਰਹੇ ਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ ਇਹ ਇਹਦੇ ਚ ਲੋਕਾਂ ਦਾ ਗੁੱਸਾ ਵਧ ਰਿਹਾ ਜੀ ਕਿ ਲੋਕਾਂ ਅਹੀਂ ਜਿਹੜੇ ਇਹਦੇ ਬਹੁਤ ਮਤਨਾਉ ਨੇ ਜਤਾਇਆ ਆਵਾਜ਼ ਸਾਡੀ ਨਾਮਜ਼ਦਗੀ ਕਰਨ ਵਾਸਤੇ ਸਾਨੂੰ ਪਸਾਨੂ ਇਹ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਥਲ ਪਾ ਸਕਦਾ ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਉਹਨਾਂ ਦੇ ਉਹਨਾਂ ਨੂੰ ਰੋਕਿਆ ਜਾ ਸਕਦਾ ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟ ਨਾ ਪਾਈ ਹੈ ਅੱਛਾ ਕੋਈ ਨਹੀਂ ਖਾਲਸਾ ਹੈ ਪੰਗਤ ਪਾਲ ਸਿੰਘ ਜਿਹੜਾ ਦੇ ਹੱਕ ਦੇ ਵਿੱਚ ਬੋਲਦਾ ਹੈ ਤੇ ਉਹਦੇ ਖਿਲਾਫ ਧਰਨੇ ਪ੍ਰਦਰਸ਼ਨ ਲਗਣੇ ਸ਼ੁਰੂ ਹੋ ਜੰਦੇ ਨੇ ਭਾਵੇਂ ਚਰਨਜੀਤ ਸਿੰਘ ਚੰਨੀ ਹੋਣ ਭਾਵੇਂ ਹੋਰ ਕੋਈ ਲੀਡਰ ਹੋਵੇ ਇਹ ਚੀਜ਼ਾਂ ਤੁਸੀਂ ਕਿਉਂ ਘੱਟ ਲੀਕ ਇਹ ਜੀ ਇਹ ਤੇ ਬੇਇਨਸਾਫੀ ਹੈ ਨਾ ਜਿਹੜੇ ਸਾਡੇ ਲੋਕ ਇਨਸਾਫ ਦੇ ਹੱਕ ਸੱਚ ਲਈ ਖੜਦੇ ਆ ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ ਜਿਹੜੇ ਉਹ ਝੂਠ ਨਾਲ ਚੱਲਣ ਵਾਲੇ ਹੁੰਦੇ ਉਹਨਾਂ ਦਾ ਵਿਰੋਧ ਕਰਨੇ ਹੁੰਦਾ ਕਿਉਂ ਅਜੇ ਅਮਰਤਪਾਲ ਨੇ ਉਹ ਸੱਚ ਦੀ ਗੱਲ ਕੀਤੀ ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਤੇ ਉਹ ਉਹਦੇ ਖਿਲਾਫ ਵੀ ਉਸ ਟਾਈਮ 'ਤੇ ਵੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਤੇ ਉਹਨਾਂ ਨੂੰ ਅੰਦਰ ਸੁਟਿਆ ਗਿਆ ਅੱਜ ਤੱਕ ਜਿਹੜਾ ਕਿੰਨੇ ਲੋਕ ਰੋਸ਼ਾਨਾ ਮਾਰ ਰਹੇ ਉਹਨਾਂ ਦੇ ਤੇ ਕਿਸੇ ਨਾ ਸੇ ਨਹੀਂ ਲੱਗਦੀ ਕਿਸ ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਤੇ ਇਹ ਇਹਨਾਂ ਨੂੰ ਜੇਲਾਂ ਦੇ ਪਿੱਛੇ ਸੁਣਨਾ ਚਾਹੀਦਾ ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ ਉਹਦਾ ਵਿਰੋਧ ਤੇ ਹੋਣਾ ਹੀ ਹੋਣਾ ਪਰ ਫਿਰ ਮੇਰਾ ਖਿਆਲ ਹੈ ਕਿ ਇਹ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ ਆਖਾ ਜੀ ਪੰਜਾਬ ਸਰਕਾਰ ਕਹਿੰਦੀ ਆ ਕਿ ਜੀ ਸੈਂਟਰ ਸਰਕਾਰ ਦਾ ਸਾਥ ਦਾ ਸੈਂਟਰ ਸਰਕਾਰ ਕਹਿੰਦੀ ਕਿ ਪੰਜਾਬ ਸਰਕਾਰ ਦਾ ਸਾਥ ਦਿੱਤਾ ਤੁਸੀਂ ਕੀ ਦਾ ਮੰਨੋਗੇ ਫਿਰ ਜ਼ਬਰਦਸਤ ਪਾਲ ਨੂੰ ਅੰਦਰ ਕੰਮ ਕਰਾ ਨੀ ਇਹ ਜੀ ਮੇਰੇ ਕਰਾ ਸਾਰਿਆਂ ਦਾ ਹੀ ਮੇਲੀ ਭੁਗਤੀ ਆ ਇਹ ਇੱਕ ਦੂਜੇ ਨੂੰ ਜਿੱਦਾਂ ਉਹ ਪੁਲਰ ਸਾਹਿਬ ਦੀ ਉਹ ਰਿਹਾਈ ਦਾ ਮਸਲਾ ਸੀ ਨਾ ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ ਚ ਆ ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ ਚ ਆ ਇਦਾਂ ਹੀ ਇਹ ਲੋਕਾਂ ਨੂੰ ਥੋੜਾ ਮੂਰਖ ਬਣਾਉਣ ਵਾਸਤੇ ਇਹੋ ਜਿਹੀ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਚਾਵੇ ਤਾਂ ਵੀ ਹੋ ਸਕਦਾ ਜੇ ਪੰਜਾਬ ਸਰਕਾਰ ਚਾਵੇ ਵੀ ਤਾਂ ਵੀ ਮਸਲਾ ਹੱਲ ਹੋ ਸਕਦਾ ਮੇਰੇ ਖਿਆਲ ਖਾਲਸਾ ਜੀ ਤੁਸੀਂ ਕਿਹਾ ਕਿ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ ਜਦਕਿ ਇਹ ਮੁੱਦਾ ਜਿਹੜਾ ਚੰਗੇ ਸਿੰਘ ਚੰਨੀ ਨੇ ਵੀ ਸੰਸਦ ਦੇ ਵਿੱਚ ਚੁੱਕਿਆ ਕੀ ਕਹਿਣਾ ਚਾਹੁੰਦੇ ਇਹਨਾਂ ਆ ਭਾਜੀ ਉਹਨਾਂ ਦੀ ਨਾ ਸਲਿੱਪ ਨਿਕਲੀ ਸੀ ਜ਼ੀਰੋ ਵਾਰ ਦੀ ਜਦੋਂ ਉਹਨਾਂ VMPs ਦੀ ਡੈਲੀ ਸਲਿੱਪ ਨਿਕਲਦੀ ਹੈ ਮੈ ਤੁਹਾਨੂੰ ਕਹਣਾ ਜ਼ੀਰੋ ਵਾਰ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਤਿੰਨੇ ਆ ਚਾਰ ਮਿੰਟ ਮਿਲਦੇ ਆ ਬੋਲਣ ਵਾਸਤੇ ਉਹ ਬੋਲੇ ਉਹਨਾਂ ਦੀ ਜ਼ੀਰੋ ਵਾਰ ਦੇ ਵਿੱਚ ਸਲਿੱਪ ਨਿਕਲੀ ਸੀ ਉਹ ਤਾਂ ਬਾਅਦ ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ ਜਦੋਂ ਤੁਸੀਂ ਸ਼ੁਰੂ ਕਰਨਾ ਹੈ ਇਹ ਇਸ ਮੁੱਦੇ ਤੇ ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ 0R ਦੀ ਜੀ ਤੇ ਦੂਜਾ ਤੁਸੀਂ ਅਮਿਤ ਸ਼ਾਹ ਤੋਂ ਟਾਈਮ ਦੀ ਲਿਆ ਸੀਗਾ ਜੀ ਨਹੀਂ ਮਿਲੇ ਜੀ ਸਾਨੂੰ ਮਿਲੇ ਨਹੀਂ ਅਸੀਂ ਤਾਂ ਅਮਰਤਪਾਲ ਅਸੀਂ ਅਮਰਤਪਾਲ ਬਾਰੇ ਬਾਈ ਜੀ ਬਾਰੇ ਗੱਲ ਕਰਨੀ ਸੀ ਰਿਹਾਈ ਬਾਰੇ ਬਈ ਇਹਨਾਂ ਦੀ ਐਨਐਸਏ ਹਟਾਓ ਕੀ ਕਹਿ ਕੇ ਜਵਾਬ ਦਿੱਤਾ ਨਹੀਂ ਸਾਨੂੰ ਕਹਿੰਦੇ ਜੀ ਫੇਰ ਦਵਾਂਗੇ ਟਾਈਮ ਅੱਜ ਟਾਈਮ ਨਹੀਂ ਅੱਜ ਸੀਐਮ ਦੀ ਮੀਟਿੰਗਾਂ ਚੱਲਦੀਆਂ ਐ ਫਿਰ ਮੁੜਕੇ ਨਹੀਂ ਦਿੱਤਾ ਜੀ ਦੁਬਾਰਾ ਕਹਿੰਦੇ ਸੀ ਮਿਲਾਂਗੇ ਪਰ ਮਿਲੇ ਨਹੀਂ ਬੰਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ ਗ੍ਰਹਿ ਮੰਤਰੀ ਮਿਲਣ ਨੂੰ ਟਾਈਮ ਨਹੀਂ ਦੇ ਰਿਹਾ ਤੇ ਅੱਡਾ ਅਗਲਾ ਐਕਸ਼ਨ ਕੀ ਹੋਊਗਾ ਇਸ ਵਕਤ ਵਿੱਚ ਅਗਲਾ ਐਕਸ਼ਨ ਦੇਖਦੇ ਆਂ ਜੀ ਵਿਚਾਰ ਕਰਦੇ ਆਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ ਕਿਵੇਂ ਮਿਲਿਆ ਜਾਵੇ ਸਾਡਾ ਏਮ ਤਾਂ ਇਹੀ ਹੈ ਜੀ ਵੀ ਹੋ ਐਚਐਮ9 ਐਚਐਮ ਨੂੰ ਹੀ ਮਿਲਿਆ ਜਾਵੇ ਨਾ ਕੋਈ ਨਹੀਂ ਅੱਜ ਨਹੀਂ ਦੁਬਾਰਾ ਅਸੀਂ ਅਪੀਲ ਕਰਾਂਗੇ ਫਿਰ ਟਾਈਮ ਤਾਂ ਦੇਣਾ ਹੀ ਪੈਣਾ ਇਹਨਾਂ ਖਾਲਸਾ ਜੀ ਪੰਜਾਬ ਦੇ ਵਿੱਚ ਦੋ ਨਾਰੇ ਦਿੱਤੇ ਜਾ ਰਹੇ ਇੱਕ ਤਾਂ ਖਾਲਿਸਤਾਨ ਦਾ ਨਾਰਾ ਦਿੱਤਾ ਜਾ ਰਿਹਾ ਇੱਕ ਦੂਜਾ ਖਾਲਸਾ ਰਾਜ ਦਾ ਨਾਰਾ ਦਿੱਤਾ ਜਾ ਰਿਹਾ ਇਹਦੇ ਬਾਰੇ ਚ ਕੀ ਲੱਗਦਾ ਤੁਹਾਨੂੰ ਜੀ ਆ ਜੀ ਜਾ ਕੇ ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਆ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ ਮੈਂ ਖਾਲਸੇ ਰਾਜ ਦੀ ਗੱਲ ਕਰਦਾ ਭਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਮੈਂ ਉਸ ਰਾਜ ਦੀ ਗੱਲ ਕਰਦਾ ਉਸ ਰਾਜ ਦਾ ਪੱਕਾ ਕਰਦਾ ਤੇ ਖਾਲਿਸਤਾਨ ਦੇ ਬਾਰੇ ਚ ਤੁਹਾਡੇ ਕੀ ਵਿਚਾਰ ਹੈ ਖਾਲਿਸਤਾਨ ਦੇ ਬਾਰੇ ਜੀ ਸਾਡੇ ਫਾਦਰ ਸਾਹਿਬ ਮਾਦਰ ਜੀ ਦੀ ਕੁਰਬਾਨੀ ਹੋ ਗਈ ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਿਸਤਾਨ ਬਾਰੇ ਕੀ ਕਹਿਦੀਏ ਜੀ ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਮਨਾਉਣ ਜਿੰਨੇ ਵੀ ਹੈਗੇ ਆ ਸਿੱਖ ਆਪਣੀਆਂ ਵੱਧ ਤੋਂ ਵੱਧ ਵੋਟਾਂ ਮਨਾਉਣ ਤੇ ਆਪਾਂ ਲੜਾਂਗੇ ਜੀ ਬੀਸੀ ਲੱਗ ਕੇ ਆ ਰਹੀਆਂ ਨੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਤੇ ਕੁਝ ਫੀਕ ਨਹੀਂ ਬਣਾਈਆਂ ਜਾ ਰਹੀਆਂ ਕੱਲ ਇੱਕ ਦੋ ਚੈਨ ਨਹੀਂ ਉਹ ਦੂਜੀਆਂ ਨਹੀਂ ਤਾਂ ਮੁੰਨੇ ਬੰਦਾ ਤਾਂ ਪਾਇ ਨਹੀਂ ਸਕਦਾ ਨਹੀਂ ਫਿਰ ਸਿੱਕਾ ਦੀਆਂ ਹੀ ਬਣਨਗੀਆਂ ਉਹ ਤਾਂ ਬਣ ਸਕਦੀਆਂ ਨਹੀਂ ਸਿੱਕਾ ਨਹੀਂ ਉਹ ਤੋਂ ਬਹਿਲੇ ਜਦੋਂ ਨਿੱ ਕਮੇਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਆਪਾਂ ਗੁਰਦੁਆਰਾ ਸੁਧਾਰ ਲਈ ਸ਼ਰੋਣੀ ਕਮੇਟੀ ਦੇ ਇਲੈਕਸ਼ਨਾਂ ਲੜਨੀ ਹੈ ਉਹਦੇ ਵਾਸਤੇ ਵੀ ਬਹੁਤ ਮਤ ਚਾਹੋਗੇ ਤਾਂ ਅੱਗੇ ਗੱਲ ਚੱਲੇਬੀ ਆਬਵੀਅਸ ਹੈ ਜੀ ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ ਆਹੀ ਕਰ ਰਹੇ ਆ ਜੀ ਵੀ ਵੋਟਾਂ ਬਣਾਓ ਨਹੀਂ ਨਹੀਂ ਅਸੀਂ ਉਹ ਚੋਰ ਬਾਰੇ ਬਕਰੀ ਦਿਖਾਣੀ ਨਹੀਂ ਨਾ ਖੜੇ ਕਰਦੇ ਅੱਜ ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਜੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਜੋਗ ਉਮੀਦਵਾਰਾਂ ਨੂੰ ਚੁਣ ਕੇ ਜਿਹਨੂੰ ਸਾਰੇ ਪੰਥ ਪ੍ਰਵਾਨ ਤੋਂ ਤੇ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਕਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰੇ ਪ੍ਰਬੰਧ ਇੱਕ ਕਲੀਅਰ ਇੱਕ ਮੈਂ ਇੱਕ ਕਲੀਅਰ ਕਰਨੇ ਕਿ ਵੋਟ ਆ 28 ਲੱਖ ਆ ਗਈ ਇਹਦੇ ਵਿੱਚ ਪ੍ਰਵਾਸ ਨੂੰ ਵੀ ਤੁਸੀਂ ਮੰਨਦੇ ਵੀ ਜਿਹੜੇ ਬੱਚੇ ਆਪਣੇ ਬਾਹਰ ਹਾਂਜੀ ਬਾਹਰ ਚਲੇ ਗਏ ਜੀ ਘਟਣ ਦਾ ਕਾਰਨ ਇਹ ਮੰਨਦੇ ਜਿਹੜਾ ਸਿੱਖੀ ਨਾਲ ਟੁੱਟ ਚੁੱਕੇ ਲੋਕ ਨਹੀਂ ਪ੍ਰਵਾਸ ਉਹ ਵੀ ਇੱਕ ਕਾਰਨ ਹੋ ਸਕਦਾ ਪਰ ਸਾਡੇ ਵੇਸਲਾ ਪਾਣਾ ਅਣਗੇਲੀ ਸਾਡੇ ਜਿਹੜੇ ਨਾ ਅਸੀਂ ਜਾਗਰੂਕ ਨਹੀਂ ਕਿ ਜਿਹੜੇ ਬਹੁਤ ਇਹਨੇ ਬੜਾ ਟਾਈਮ ਲਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਕਹੇ ਅਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤੇ ਮੇਰੇ ਖਲ ਤਾਂ ਵੀ 1 ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਕਿ ਭਾਈ ਸਾਹਿਬ ਜੇ ਵੱਖਰੇ ਵੱਖਰੇ ਮੋਰਚੇ ਲੱਗੇ ਹੋਏ ਡਾਲਾ ਸਾਹਿਬ ਦਾ ਵੱਖਰਾ ਮੋਰਚਾ ਹੈ ਉਹਨਾਂ ਦਾ ਨਾ ਇੱਕ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ ਉਹਨਾਂ ਪ੍ਰਤੀ ਕੀ ਗੱਲ ਜਿੱਦਾਂ ਜਿੱਦਾਂ ਆਪਾਂ ਇਕੱਠੇ ਨਹੀਂ ਹੁੰਦੇ ਕਿ ਇਨਸਾਫ ਮਿਲ ਜੂਗਾ ਨੇ ਸਾਡੀ ਇਹੇ ਕੋਸ਼ਿਸ਼ ਹੈ ਕਿ ਸਾਰੇ ਜਣੇ ਇਕੱਠੇ ਹੋਈਏ ਬੱਚਿਓ ਹਣ ਵਾਸਤੇ ਇਕੱਠੇ ਹੋਣ ਦੇ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵਕਰੀ ਵਕਰੀ ਲਤੀ ਪੁਰੇ ਲੱਗਾ ਹੋਆ ਕਿਸਾਨਾਂ ਦਾ ਲੱਗਾ ਹੋਆ ਇਹ ਸਾਰੀ ਜਗ੍ਹਾ ਤੇ ਜੋ ਵੀ ਹੋ ਰਿਹਾ ਵਾ ਇਸ ਸਾਡੇ ਵਾਸਤੇ ਇੱਕ ਬੜਾ ਵੱਡਾ ਚੈਲੰਜ ਵੀ ਆ ਸਾਡੇ ਵਾਸਤੇ ਬੜੇ ਦੁੱਖ ਵੀ ਆ ਕਿ ਅਸੀਂ ਛੋਟੀ ਜੀ ਕੌਮ ਇਹਨੇ ਧੜਿਆਂ ਚ ਵੰਡੀ ਹੋਈ ਆ ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਉਹਨਾਂ ਨੂੰ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਤੇ ਸਾਡੀ ਕੌਮ ਦੀ ਚੜ੍ਹ ਜਿਹੜੀ election ਲੜੀ ਜਾਊਗੀ ਕੋਈ ਇੱਕ ਕਮੇਟੀ ਸੰਗਠਿਤ ਕੀਤੀ ਜਾਊਗੀ ਸਾਰੀਆਂ ਪਾਰਟੀਆਂ ਤੋਂ ਜਿੱਤਾ ਜ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਕੋਈ ਇੱਕ ਸੰਸਥਾ ਬਣਾ ਕੇ ਨਾ ਇੱਕ ਬਣਾਵਾਂਗੇ ਜੀ ਬਿਲਕੁਲ ਇੱਕ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਸ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋ ਕੈਂਡੀਡੇਟਸ ਨੂੰ ਮੌਕਾ ਤਾਂ ਬਣੇ ਤੁਸੀਂ ਐਸਜੀਪੀਸੀ ਦੀ ਚੋਣਾਂ ਲਈ ਹੋਗਾ ਕਿ ਅਗਲੀ ਵੀ ਰਾਜਨੀਤੀ ਦੀ ਜਦੋਂ ਪਹਿਲਾਂ ਤਾਂ ਐਸਜੀਪੀਸੀ ਵੀ ਆਉਣਗੇ ਆ ਜੀ ਉਹ ਤਾਂ ਸਤਾਈ ਦੇ ਵਿੱਚ ਹੈ ਉਹਨਾਂ ਨੂੰ ਤਾਂ ਬਹੁਤ ਟਾਈਮ ਹੈ ਉਹਦੀ ਤਿਆਰੀ ਤਾਂ ਤੁਸੀਂ ਹੋ ਗਈ ਨਹੀਂ ਉਹ ਤਾਂ ਕਮੇਟੀ ਤਾਂ ਦਾ ਉਹ ਮੌਕੇ ਤੇ ਹੀ ਬਣੇਗੀ ਨਾ ਜੀ ਕਮੇਟੀ ਹੁਣ ਥੋੜੀ ਬਣੇਗੀ ਸਥਾਈ ਦੀਆਂ ਇਲੈਕਸ਼ਨਾਂ ਆਵਾਜ਼ ਦੇ ਹੁਣ ਤਾਂ ਸ਼ੁਰੂ ਹੀ ਕਮੇਟੀ ਹੋ ਗਈ ਜੀ ਉਹ ਮੌਕੇ ਤੇ ਦੇਖਾਂਗੇ ਜੀ ਪਾਰਟੀ ਦਾ ਨਹੀਂ ਜੇ ਜਿਵੇਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ ਜੇ ਪਾਰਟੀ ਨੂੰ ਕਹਿਣਗੀਆਂ ਪਾਰਟੀ ਬਣਾ ਲਾਂਗੇ ਨਹੀਂ ਕਮੇਟੀ ਤਾਂ ਬਣਾਉਣੀ ਹੈ ਅੱਛਾ ਬੰਦੀ ਸਿੰਘਾ ਦੀ ਵੀ ਹਾਈ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ ਇਹਨੂੰ ਲਗਾਤਾਰ ਮੋਰਚੇ ਵੀ ਲੱਗੇ ਹੋਏ ਨੇ ਰਬੀਤ ਵੀ ਟੋਣਾ ਨੇ ਵੀ ਬਿਆਨ ਦਿੱਤਾ ਸੀ ਕਹਿੰਦੇ ਕਿ ਬੰਦੀ ਸਿੰਘਾ ਦੀ ਹਾਈ ਦੇ ਲਈ ਉਹ ਕੇਂਦਰ ਦੇ ਨਾਲ ਗੱਲ ਕਰਨਗੇ ਤੁਹਾਡੇ ਵੱਲੋਂ ਕੋਈ ਰਾਤਾ ਕੰਮ ਕੀਤਾ ਕਿ ਰਬੀਤ ਬਿੱਟੂ ਹੋਣਾ ਨਹੀਂ ਜੀ ਨਹੀਂ ਸਾਡਾ ਉਹ ਪਿੱਛੇ ਹੀ ਦਿੱਤਾ ਜੀ ਉਹ ਕਹਿੰਦਾ ਸੀ ਵੀ ਮੈਂ ਛੱਡਣ ਨਹੀਂ ਦੇਣੇ ਮੈਂ ਮਰ ਜੂਗਾ ਮੈਂ ਇਹ ਹੋ ਜੂਗਾ ਉਹਦਾ ਕਿਹੜਾ ਕੋਈ ਸਟੈਂਡ ਹੈ ਔਰ ਬੀਜੇਪੀ ਚ ਚਲੇ ਗਿਆ ਹੁਣ ਕਹਿੰਦਾ ਛੱਡ ਦੋ ਪਹਿਲਾਂ ਕਹਿੰਦਾ ਸੀ ਇਹ ਮੇਰੇ ਦਾਦੇ ਦੇ ਕਾਤਲ ਐ ਹੁਣ ਹੁਣ ਕਾਤਲ ਨਹੀਂ ਦਾਦੇ ਦੇ ਇਹਦਾ ਕੋਈ ਸਟੈਂਡ ਥੋੜੀ ਐ ਜੀ ਇਹ ਤਾਂ ਸਿਆਸੀ ਬੰਦੇ ਆ ਇਹ ਤਾਂ ਜਿਹੜੀ ਪਾਰਟੀ ਵੱਲ ਹੁੰਨੇ ਆ ਉਹੀ ਗੱਲਾਂ ਉਧਰ ਦੀ ਗੱਲ ਉਹੀ ਜੀ ਜਹੇ ਜੇ ਉੱਪਰ ਵੀ ਇਸ਼ਾਰਾ ਆਉਂਦਾ ਉਹੀ ਜੀ ਗੱਲ ਕਰ ਦਿੰਨੇ ਆ ਅੱਛਾ 19 ਤਰੀਕ ਦੇ ਜਿਹੜੇ ਇਕੱਠ ਕਰਿਆ ਉਹਦੇ ਵਿੱਚ ਖਾਸ ਏਜੰਡਾ ਜਿਹੜੇ ਨੇ ਉਹ ਕਿਹੜੇ ਹੋਣਗੇ ਭਾਈ ਅਮਰਪਾਲ ਸਿੰਘ ਉਹਦਾ ਤੇ ਹਾਈ ਨੂੰ ਲੈ ਕੇ ਵੀ ਕੋਈ ਵਿਉਂਤਵੰਦੀ ਹਾਂ ਜੀ ਸਾਰਾ ਇਹਦੀ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ ਉੱਥੇ ਜੋ ਵੀ ਜਿੰਨੇ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਐ ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹ ਵਾਸੀ ਜਿਹੜੇ ਅੰਮ੍ਰਿਤਪਾਲ ਨਾਲ ਜਾਂ ਸਾਡੇ ਨਾਲ ਹਮਦਰਦੀ ਰੱਖਦੇ ਆਂ ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਆ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਉੱਥੇ ਆਪਾਂ ਵਿਚਾਰਾ ਕਰਾਂਗੇ ਵੀ ਅੱਗੇ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਵੇਂ ਬਣਾਉਣੀ ਚਾਹੀਦੀ ਹੈ ਆਪਾਂ ਮਪਾਲ ਬਾਰੇ ਬਾਕੀ ਬੰਦੀ ਸਿੰਘਾਂ ਨੂੰ ਕਿਵੇਂ ਆਪਾਂ ਬਾਹਰ ਲਿਆ ਸਕਦੇ ਆ ਉਹਦੇ ਬਾਰੇ ਸਾਰੀ ਰਣਨੀਤੀ ਬਣਾਈ ਜਾਏਗੀ ਇਹਦਾ ਮੇਨ ਮਕਸਦ ਤੁਹਾਡਾ ਕੀ ਹੈ ਅੱਜ ਦੇ ਪ੍ਰੈਸ ਕਾਨਫਰੈਂਸ ਦਾ ਆਹੀ ਹੈ ਜੀ ਬਈ ਇੱਕ ਤਾਂ ਸਾਡਾ ਤੇ ਸਨਮਾਨ ਕੀਤਾ ਸੀ ਏ ਤੇ ਬਾਕੀ ਮੇਨ ਮੁੱਦਾ ਇਹ ਆ ਵੀ ਅਸੀਂ 19 ਦੀ ਜਿਹੜੀ ਸਾਡੀ ਰੱਖਣ ਪੁੰਨਿਆਂ ਦੀ ਪੰਥਕ ਇਕਤਰਤਾ ਹੈ ਉਹਦਾ ਸਨੇਹਾ ਦੇਣਾ ਹੈ ਕੌਮ ਨੂੰ ਵੀ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਣ ਤੇ ਉਹਨੂੰ ਆਪਾਂ ਕਾਮਯਾਬਤਾ ਹੋਈ ਜਾਣਾ ਵੀ ਹੋਰ ਵੀ ਅਸੀਂ ਵੱਡਾ ਕੱਠ ਕਰੀਏ ਸਾਡਾ ਇੱਕ ਚੀਜ਼ ਹੈ ਜੀ ਕਾਲੀ ਦਲ ਜਿਹੜਾ ਹੈਗਾ ਬਦੋ ਬੜਾ ਬਹੁਤ ਰਾਜੋ ਮੰਡਿਆਂ ਕੀ ਹਾਂਜੀ ਬਾਕੀ ਤੇਰੇ ਨਾਲ ਉਹਦੇ ਨਾਲ ਤੁਹਾਡੇ ਉਹਨੂੰ ਰਸਤਾ ਕੀਤਾ ਨਹੀਂ ਜੀ ਸਾਡਾ ਕੋਈ ਰਸਤਾ ਨਹੀਂ ਹੈ ਉਹਦੇ ਨਾਲ ਨਹੀਂ ਕੋਈ ਰਸਤਾ ਨਹੀਂ ਸਾਡਾ ਕੋਈ ਰਸਤਾ ਨਹੀਂ ਪਾਯੋਮਦ ਪ੍ਰਾਜੰਗਰੀ ਤੇ ਉਹਨਾਂ ਨੂੰ ਅੰਦਰ ਉਹਨਾਂ ਨੇ ਰੱਖਿਆ ਹੋਇਆ ਤੁਸੀਂ ਆਪਣੇ ਖੇਤਰ ਨੂੰ ਜਿੱਤ ਕੇ ਆ ਗਏ ਠੀਕ ਹੈ ਬਾਪੂ ਜੀ ਉਹਨਾਂ ਨੂੰ ਰਿਪਰਿਜ਼ੈਂਟ ਕਰ ਰਹੇ ਨੇ ਉਹ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਖਿਲਾਫ ਉਹ ਮੁਹਿੰਮ ਅੱਗੇ ਤੁਹਾਡੇ ਵੱਲੋਂ ਉਸ ਨੂੰ ਕੰਟੀਨਿਊ ਨਹੀਂ ਸਾਡੇ ਵੱਲੋਂ ਤਾਂ ਕੀਤਾ ਹੀ ਜਾਊਗਾ ਜੀ ਅਸੀਂ ਦੇਖੋ ਰੂਟਿਨ ਜਿਵੇਂ ਉਹਨਾਂ ਦੇ ਤੇ ਕੋਈ ਨਾ ਕੋਈ ਖਬਰ ਆਂਦੀ ਸੀ ਵੀ ਇਦਾਂ ਹੋ ਗਈ ਕਿਉਂਤੀ ਹੋਈ ਆ ਭਜੀ ਤੁਸੀਂ ਇਹੋ ਜਿਹੀ ਕੋਈ ਐਕਚੁਅਲੀ ਨਾ ਅਸੀਂ ਦੇਖੋ ਹੁਣ ਮੈਂ ਐਮਪੀ ਬਣਿਆ ਹੈ ਫਰਨੁਰ ਜੀ ਨੇ ਜ਼ਿਆਦਾ ਹੋ ਗਏ ਹਲੇ ਥਲੇ ਪਹਿਲਾਂ ਤਾਂ ਸਾਡੂ ਇਸੇ ਗੱਲ ਤੋਂ ਹੀ ਟਾਈਮ ਮਿਲਦਾ ਵੀ ਅਸੀਂ ਅਮਰਤਪਾਲ ਨੂੰ ਕਿਵੇਂ ਬਾਹਰ ਕੱਢਣਾ ਹੈ ਮੀਟਿੰਗ ਕਰਨੀ ਹੈ ਕੀ ਕਰਨਾ ਹੈ ਆਪਣੀ ਸੀਟ ਨੂੰ ਅਗਲੀ ਵਾਰੀ ਲਈ ਬਰਕਰਾਰ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਪੁੱਛੀ ਨਹੀਂ ਉਹ ਪਿੰਡ ਉਹ ਤਾਂ ਜੀ ਪਿੰਡਾਂ 'ਚ ਜਿਹੜਾ ਵਰਕ ਕਰਨਾ ਮੈਂ ਕੈਰੀਅਰ ਹੈ ਗ੍ਰਾਂਟਸ ਦੇ ਰਿਹਾ ਹੈ ਪ੍ਰੋਗਰਾਮਾਂ ਤੇ ਸਾਫ ਉਪਰਾਲਾ ਕੋਈ ਇਹੋ ਜਿਹੀ ਨਾਲ ਨਹਿਰਾਂ ਦੇ ਉੱਤੇ ਥੋੜਾ ਨਹੀਂ ਅਸੀਂ ਪਿੰਡਾਂ 'ਚ ਕਮੇਟੀਆ ਬਣਾ ਰਹੇ ਆ ਜੀ ਜਿਹੜੀ 11 ਮੈਂਬਰੀ ਕੀ ਮੈਂਬਰੀ ਐਵੇਂ ਕਮੇਟੀਆਂ ਬਣਾ ਰਹੇ ਆ ਪਿੰਡਾਂ 'ਚ ਉਹ ਕਮੇਟੀਆਂ ਤੇ ਡੀਜੀ ਡੀਪੀ ਨੇ ਵੀ ਐਨਾਊਂਸ ਕੀਤੀਆਂ ਵੀ ਅਸੀਂ ਵੀ ਬਣਾ ਰਹੇ ਹਾਂ ਬਣਾ ਰਹੇ ਨਹੀਂ ਉਹ ਕਰਾਂ ਅਸੀਂ ਬਣਾਵਾਂਗੇ ਜੀ ਹੁਣ ਅਸੀਂ ਤਾਂ ਲੋਕਾਂ ਨੂੰ ਮੈਂ ਤਾਂ ਕੱਲੇ-ਕੱਲੇ ਪਿੰਡ 'ਚ ਸੁਨੇਹਾ ਦਿੱਤਾ ਸੀ ਮੈਂ ਦੋ ਦਿੱਤੇ ਸੀ ਵੀ ਮਹਾਰਾਜ ਦੀ ਬੇਅਦਬੀ ਦਾ ਉਹਦੇ ਵਿੱਚ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾਤਾ ਪਾਰਲੀਮੈਂਟ ਦੇ ਵਿੱਚ ਮੈਂ ਦੋ ਇੱਕ ਮਹਾਰਾਜ ਦੀ ਬੀਅਤ ਵੀ ਦਾ ਕਿਹਾ ਸੀ ਬਈ ਇਹਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ ਉਹ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ 3 ਦਿਨ ਪਹਿਲਾਂ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਏ ਆ ਆਪਣਾ ਪਾਰਲੀਮੈਂਟ ਦੇ ਵਿੱਚ ਬਈ ਇਹਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ ਤੇ ਹੁਣ ਜਿਹੜਾ ਨਸ਼ਿਆਂ ਦਾ ਰਹਿ ਗਿਆ ਇਹਦੇ ਵਿੱਚ ਮੈਂ ਹੁਣ ਅਸੀਂ ਬਣਾਵਾਂਗੇ ਪੁਲਿਸ ਵਾਲੇ ਕਹਿੰਦੇ ਸੀ ਵੀ ਸਾਡੀ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਨਾ ਵੀ ਫਿਰ ਕਮੇਟੀ ਬਣਾਓ ਮੈਂ ਹੁਣ ਜਾਊਂਗਾ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ ਪੁਲਿਸ ਵਾਲਿਆਂ ਦੇ ਵੀ ਇੱਕ ਦੋ ਵਿੱਚ ਮੈਂਬਰ ਲੈ ਕੇ ਤਾਲਮੇਲ ਕਰਕੇ ਫਿਰ ਕਮੇਟੀਆਂ ਬਣਾਵਾਂਗੇ ਉਹੀ ਤਾਂ ਇੱਕ ਤਾਂ ਪਾਰਟੀ ਦਾ ਵਰਕਿੰਗ ਕਰੂਗੀ ਕਮੇਟੀ ਇੱਕ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ